ਜੇ ਤੁਹਾਨੂੰ ਲੱਗਦਾ ਜੇ ਤੁਹਾਨੂੰ ਲੱਗਦਾ ਕਿ ਯਾਰ Bhagwant Maan ਸਾਡੇ ਹੀ ਜਵਾਕ ਹੈ, ਸਾਡਾ ਹੀ ਭਰਾ ਹੈ, ਜਦੋਂ ਮਰਜ਼ੀ ਇਹਨੂੰ ਮੋਢੇ ਤੋਂ ਫੜ ਕੇ ਰੋਕ ਲੈਂਦੇ ਆ, ਇਹ ਆਪਣੇ ਹੱਕ ਦੇ ਫੈਸਲੇ ਕਰ ਰਿਹਾ ਹੈ, ਇਹ ਇਕੱਲੇ ਹੀ ਲੜੀ ਜਾਂਦਾ ਹੈ, ਸੁਪਰੀਮ ਕੋਰਟ 'ਚ ਵੀ, ਗਵਰਨਰ ਨਾਲ ਵੀ, ਸੈਂਟਰ ਨਾਲ ਵੀ, Congress ਨਾਲ ਵੀ, ਅਕਾਲੀਆਂ ਨਾਲ ਵੀ, ਇਕੱਲੇ ਹੀ ਲੜੀ ਜਾਂਦਾ ਹੈ। ਮੇਰੇ ਵੀਰੋ, ਮੈਂ ਤੁਹਾਡੇ ਤੁਹਾਡੇ ਸਿਰ ਤੇ ਲੜ ਰਿਹਾ। ਮੈਨੂੰ ਤੁਸੀਂ ਜਦੋਂ ਪਿਆਰ ਦਿੰਦੇ ਹੋ, ਮੈਂ ਤਾਂ ਲੜ ਰਿਹਾ। ਇਸ ਕਰਕੇ ਮੈਨੂੰ ਤੇਰਾਂ ਹੱਥ ਤੇ ਤੇਰਾਂ ਜ਼ਬਾਨਾਂ ਹੋਰ ਦੇ ਦਿਓ, ਤਾਂ ਕਿ ਅਗਲੇ ਤਿੰਨ ਸਾਲਾਂ 'ਚ ਵਿਕਾਸ ਦੇ ਕੰਮਾਂ ਦੀ ਨੇਰੀ ਲਿਆ ਕੇ ਮੈਂ Punjab ਨੂੰ ਦੁਬਾਰੇ ਸੋਨੇ ਦੀ ਚਿੜੀ ਬਣਾ ਦੂੰਗਾ। ਮੇਰਾ ਪੱਕਾ ਤੁਹਾਡੇ ਨਾਲ ਵਾਅਦਾ ਹੈ। ਮੈਂ ਕਹੂੰਗਾ ਮੈਂ ਕਹੂੰਗਾ ਮੈਂ ਇੱਕ ਵਾਰ ਕਹੂੰਗਾ ਕਿ Punjab ਬਣੇਗਾ ਹੀਰੋ, ਤੁਸੀਂ ਦੋ ਵਾਰ ਕਹਿਣਾ ਹੈ ਕਿ ਤੇਰਾਂ ਜ਼ੀਰੋ ਤੇਰਾਂ ਜ਼ੀਰੋ। ਇਸ ਵਾਰ Punjab ਬਣੇਗਾ ਹੀਰੋ, ਇਸ ਵਾਰ Punjab ਬਣੇਗਾ ਹੀਰੋ। ਥੋੜਾ ਜਿਹਾ ਹੋਰ ਉੱਚੀ, ਥੋੜਾ ਮਹਿਲਾਂ ਵਾਲੇ ਪਾਸੇ ਤਾਂ ਪਹੁੰਚੇ। ਉਹ ਮਹਿਲਾਂ ਦੀਆਂ ਕੰਧਾਂ ਹਿਲਾ ਦੋ, ਮਹਿਲਾਂ ਦੀਆਂ, ਆ ਨਾਰਾ ਲਾ ਕੇ ਕਿ ਇਸ ਵਾਰ Punjab ਬਣੇਗਾ ਹੀਰੋ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।